ਵੀਰੋ, ਪੁਰਾਣਾ ਸਮਾਂ ਕਿੰਨਾ ਚੰਗਾ ਹੁੰਦਾ ਸੀ। ਹਰੇਕ ਘਰੇ ਚੁੱਲ੍ਹੇ ਚੌਂਕਿਆਂ ਤੇ ਰੋਟੀ ਦਾਲਾਂ ਪਾਣੀ ਬਣਦਾ ਹੁੰਦਾ ਸੀਗਾ ਤੇ ਘਰ ਘਰ ਹਾਰਿਆਂ ਤੇ ਦੁੱਧ ਕੱਢਦਾ ਹੁੰਦਾ ਸੀ ਤੇ ਚੁੱਲ੍ਹੇ ਚੌਂਕਿਆਂ ਦਾ ਧੂੰਆਂ ਤੇ ਹਾਰਿਆਂ ਦਾ ਧੂੰਆਂ ਘਰ ਘਰ ਉੱਡਦਾ ਹੁੰਦਾ ਸੀ ਤੇ ਧੂੰਆਂ ਚੰਗਾ ਮੰਨਿਆ ਜਾਂਦਾ ਸੀ ਵੀ ਇਹ ਘਰ ਵਸਦਾ ਹੈਗਾ। ਤੇ ਬਾਕੀ ਧੂੰਆਂ ਨਾਲ ਮੱਖੀ ਮੱਛਰ ਮਰਿਆ ਰਹਿੰਦਾ ਸੀਗਾ। ਹੁਣ ਘਰ ਘਰ ਤੁਸੀਂ ਉਹ ਕਮਰਿਆਂ ਦੇ ਵਿੱਚ ਉਹ ਹਿੱਟਾਂ ਜਾਂ ਮੱਖੀ ਮੱਛਰ ਵਾਲੀਆਂ ਅਗਲਾ ਲਾਉਂਦਾ ਹੈਗਾ, ਮਾਰਨ ਵਾਲੀਆਂ, ਹਨਾ। ਤੇ ਅੱਗੇ ਨਾ ਜਿਹੜੇ ਆਪਣੇ ਮਾਵਾਂ ਬੇਬੇ ਹੁੰਦੀਆਂ ਸੀਗੀਆਂ, ਉਹ ਰੋਟੀਆਂ ਜਿਹੜੀਆਂ ਲਾਹੁੰਦੀਆਂ ਸੀ, ਉਹ ਚਿਣ ਕੇ ਲਾਹੁੰਦੀਆਂ ਸੀ, ਛਾਬੇ ਭਰ ਭਰ ਲਾਹੁੰਦੀਆਂ ਹੁੰਦੀਆਂ ਸੀਗੀਆਂ। ਤੇ ਹੁਣ ਅੱਜ ਕੱਲ੍ਹ ਅਗਲਾ ਦੋ ਜੀ ਆ, ਤੀਜਾ ਜਵਾਕ ਆ, ਹੁਣ ਅਗਲਾ ਗਿਣ ਕੇ ਲਾਹੁੰਦਾ ਵੀ ਲਾਹ ਲਓ 10 ਕੁ ਰੋਟੀਆਂ, ਵਾਧੂ ਹੁੰਦੀਆਂ, ਵਾਧੂ ਰਹਿਣਗੀਆਂ। ਤੇ ਅੱਗੇ ਜਦੋਂ ਹਰੇਕ ਘਰੇ ਦੇਖਿਆ ਜਾਂਦਾ ਸੀ, ਪਹਿਲਾਂ ਨਾ ਗੁਰੂ ਘਰ ਦੇ ਨਾਂ ਤੇ ਜਾਂ ਕਿਸੇ ਡੇਰੇ ਦੇ ਨਾਂ ਤੇ ਜਿਹੜੇ ਸ਼ੁਰੂ ਵਾਲੇ ਦੋ ਪ੍ਰਸ਼ਾਦੇ ਸੀ, ਉਹ ਬਾਬਿਆਂ ਦੇ ਨਾਂ ਤੇ, ਡਾਲੀ ਵਾਲੇ ਸਿੰਘਾਂ ਦੇ ਨਾਂ ਤੇ ਲਾਹੇ ਜਾਂਦੇ ਸੀਗੇ। ਤੇ ਬੜੀ ਸੁੱਚ ਨਾਲ ਜਦੋਂ ਕੋਈ ਗੁਰੂ ਘਰ ਵਾਲੇ ਡਾਲੀ ਵਾਲੇ ਸਿੰਘ ਆਉਂਦੇ ਜਾਂ ਕੋਈ ਡੇਰੇ ਵਾਲੇ ਸਿੰਘ ਆਉਂਦੇ ਤਾਂ ਉਹਨਾਂ ਨੂੰ ਫੜਾਏ ਜਾਂਦੇ ਸੀ। ਅੱਜ ਕੱਲ੍ਹ ਤਾਂ ਉਹ ਲੰਚ ਬਾਕਸ ਜਾਂ ਵਿੱਚ ਹੀ ਧਰ ਲੈਂਦੇ ਆ ਤੇ ਉਸੇ ਚੋਂ ਚੱਕ ਚੱਕ ਖਾਈ ਜਾਂਦੇ ਆ। ਸੁੱਚ ਹੀ ਉੱਡ ਗਈ, ਬਰਕਤ ਨਾਂ ਦੀ ਕੋਈ ਚੀਜ਼ ਰਹੀ ਨਹੀਂ। ਅੱਗੇ ਤਾਂ ਹੀ ਬਰਕਤਾਂ ਹੁੰਦੀਆਂ ਸੀਗੀਆਂ ਤੇ ਸੁੱਚ ਬੜੀ ਹੁੰਦੀ ਸੀਗੀ। ਬਾਕੀ ਵੀਰੋ, ਹੁਣ ਘਰ ਘਰ ਗੈਸ ਹੋ ਗਏ ਤੇ ਆ ਗੋਬਰ ਗੈਸ ਆ ਗਏ। ਹੁਣ ਮਾਡਰਨ ਯੁੱਗ ਹੋ ਗਿਆ ਤੇ ਮਾਡਰਨ ਹੀ ਖਾਣਾ ਪੀਣਾ ਹੋ ਗਿਆ, ਮਾਡਰਨ ਹੀ ਅੱਜ ਕੱਲ੍ਹ ਦੀਆਂ ਨੂੰਹਾਂ ਹੋ ਗਈਆਂ। ਮੈਨੂੰ ਤਾਂ ਲੱਗਦਾ ਨਹੀਂ ਹੁਣ ਕੋਈ ਅੱਜ ਕੱਲ੍ਹ ਦੇ ਨੂੰਹਾਂ ਆਪਣੇ ਪਹਿਲਾਂ ਵਾਲੀਆਂ ਬੇਬੇ ਮਾਵਾਂ ਦਾ ਮੁਕਾਬਲਾ ਕਰ ਲੈਣਗੀਆਂ, ਕਿਉਂਕਿ ਹੁਣ ਹੱਥਾਂ 'ਚ ਮੋਬਾਈਲ ਹੋ ਗਏ।
ਬਸ।